ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਨੀ ਆ ਮੱਕੀ ਦੇ ਬੀਜ ਬਾਰੇ, ਕਿਉਂਕਿ ਮੱਕੀ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਹੈ। ਪਿਛਲੇ ਸਾਲ ਲੋਕਾਂ ਨੇ ਸਤਾਈ, ਅਠਾਈ, ਉਨੱਤੀ, ਤੀਹ ਲਾਗੇ ਜਨਵਰੀ ਮੱਕੀ ਕੇਰਤੀ ਸੀ ਵੀ ਇਕੱਤੀ ਦੇ ਪੱਖ 'ਚ ਇੱਕ ਮੀਂਹ ਆ, ਗੇਤੀ ਕੇਰਤੀ ਥੋੜੀ ਲੋ ਟੈਂਪਰੇਚਰ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿਸਾਨ ਦੋਸਤੋ ਬੀਜ ਬਾਰੇ। ਵੇਖੋ, ਮੱਕੀ ਦੇ ਜਿਹੜੇ ਟੌਪ ਕਲਾਸ ਬੀਜ ਆ, ਉਹ ਚਾਰ ਬੀਜ ਆ ਜਿਹੜੇ ਪੂਰੇ ਇਸ ਵੇਲੇ ਵਧੀਆ ਜ਼ਿਮੀਂਦਾਰ ਦਾ ਬੈਨੀਫਿਟ ਕਰ ਸਕਦੇ, ਜਿਨ੍ਹਾਂ ਦੀ ਈਲਡ ਅਦਰ ਕੰਪੀਟੀਟਰ ਵੈਰਾਈਟੀਆਂ ਨਾਲੋਂ ਜ਼ਿਆਦੀ ਆ। ਇਹਦੇ ਵਿੱਚ ਵੀ ਤੁਹਾਨੂੰ ਨੰਬਰ ਇੱਕ ਕਿਹੜਾ, ਨੰਬਰ ਦੋ ਕਿਹੜਾ, ਸਾਰਾ ਦੱਸਾਂਗਾ। ਦੇਖੋ, ਜੇ ਪਿਛਲੇ ਸਾਲ ਮੌਸਮ ਦੇ ਵਿੱਚ ਹੀਟ ਜ਼ਿਆਦੀ ਸੀ, ਹੀਟ ਵੇਵ ਵਗਦੀ ਰਹੀ ਆ ਤੇ ਮੱਕੀ ਦਾ ਝਾੜ ਪਿਛਲੇ ਸਾਲ ਤੋਂ ਪਿਛਲੇ ਸਾਲ ਨਾਲੋਂ ਅੱਠ ਕੁਇੰਟਲ, ਦਸ ਕੁਇੰਟਲ ਘੱਟ ਸੀ। ਪਿਛਲੇ ਸਾਲ ਨੂੰ ਆਪਾਂ ਗਿਣ ਲਈਏ ਦੋ ਹਜ਼ਾਰ ਚੌਵੀ, ਚੌਵੀ ਦੇ ਵਿੱਚ ਝਾੜ ਦੋ ਹਜ਼ਾਰ ਤੇਈ ਨਾਲੋਂ ਅੱਠ ਤੋਂ ਦਸ ਕੁਇੰਟਲ ਘੱਟ ਆਇਆ। ਉਹਦਾ ਕਾਰਨ ਸੀ ਹੀਟ ਵੇਵ, ਗਰਮੀ ਬਹੁਤ ਜ਼ਿਆਦਾ ਸੀ, ਪਰ ਪੈਸੇ ਜ਼ਿਮੀਂਦਾਰ ਦੇ ਪੂਰੇ ਬਣ ਗਏ ਸੀ। ਪੈਸੇ ਜ਼ਿਮੀਂਦਾਰ ਪਚਾਸੀ ਹਜ਼ਾਰ ਤੋਂ ਲੈ ਕੇ ਇੱਕ ਲੱਖ ਦਸ ਦਸ ਹਜ਼ਾਰ ਰੁਪਏ ਤੱਕ ਜ਼ਿਮੀਂਦਾਰਾਂ ਨੇ ਮੱਕੀ ਦਾ ਵਟਿਆ। ਇਸ ਵਾਰ ਵੀ ਆਸ ਕਰਦੇ ਹਾਂ ਵੀ ਇਹਦੇ ਨਾਲੋਂ ਵੀ ਜ਼ਿਆਦੇ ਪੈਸੇ ਜ਼ਿਮੀਂਦਾਰ ਦੇ ਮੱਕੀ ਦੇ ਵਿੱਚ ਵਟੇ ਜਾਣੇ ਆ। ਕਿਸਾਨ ਦੋਸਤੋ, ਜਦੋਂ ਤੁਸੀਂ ਮਾਰਕੀਟ ਦੇ ਵਿੱਚ ਮੱਕੀ ਦਾ ਬੀਜ ਖਰੀਦਣ ਜਾਣਾ ਹੈ, ਕੁਝ ਗੱਲਾਂ ਦਾ ਧਿਆਨ ਰੱਖਣਾ, ਪਹਿਲਾਂ ਉਹਨਾਂ ਬਾਰੇ ਕਰ ਲਈਏ। ਜਿਹੜਾ ਵੀ ਤੁਹਾਡੇ ਏਰੀਏ ਦਾ ਕੋਈ ਸਤਿਕਾਰਤ ਡੀਲਰ, ਡਿਸਟ੍ਰੀਬਿਊਟਰ ਆ, ਪਿਛਲੇ ਲੰਮੇ ਸਮੇਂ ਤੋਂ ਬਹਿ ਕੇ ਜਾਂ ਥੋੜ੍ਹੇ ਚਿਰ ਪਹਿਲਾਂ ਦੁਕਾਨ ਕਰ ਰਿਹਾ ਤੇ ਬਿੱਲ ਤੇ ਲੈ ਕੇ ਬਿੱਲ ਤੇ ਵੇਚਦਾ ਹੈ, ਤੁਸੀਂ ਉਹਦੇ ਕੋਲ ਜਾਣਾ ਹੈ। ਕਿਉਂਕਿ ਪਿਛਲੀ ਵਾਰ ਮਾਲਵੇ ਸਾਈਡ ਤੋਂ ਮੱਕੀ ਦੇ ਵਿੱਚ ਡੁਪਲੀਕੇਸੀ ਦੀਆਂ ਪ੍ਰੋਬਲਮਾਂ ਵੀ ਬਹੁਤ ਸਾਰੀਆਂ ਆਈਆਂ ਸੀ। ਵੀਡੀਓ ਵੀ ਆਪਾਂ ਸਾਰਿਆਂ ਨੇ ਵੇਖੀਆਂ ਵੀ ਮੱਕੀ ਦਾ ਡੁਪਲੀਕੇਟ ਵੀ, ਡੁਪਲੀਕੇਟ ਮਤਲਬ ਫਾਰ ਐਗਜ਼ਾਮਪਲ ਅਠਾਰਾਂ ਨੜਿੰਨਵੇਂ ਵਾਲੇ ਲਿਫਾਫੇ 'ਚ ਅਠਾਰਾਂ ਨੜਿੰਨਵੇਂ ਦਾ ਬੀਜ ਕੰਪਨੀ ਵੱਲੋਂ ਆਥੋਰਾਈਜ਼ ਨਾ ਨਿਕਲੇ, ਨਿਕਲਣੀ ਤੇ ਉਹ ਮੱਕੀ ਆ, ਕੋਈ ਘੱਟ ਪ੍ਰੋਡਕਸ਼ਨ ਵਾਲਾ ਪ੍ਰੋਡਕਟ ਹੋਏਗਾ, ਨੇਚਰ ਵੀ ਉਹੋ ਜਿਹਾ ਰਹਿਣਾ, ਟਾਂਡਾ ਵੀ ਆ ਜਾਣਾ, ਪਰ ਝਾੜ ਵੇਲੇ ਆ ਕੇ ਉਹਨੇ ਅੱਠ ਦਸ ਕੁਇੰਟਲ ਦਾ ਤੁਹਾਨੂੰ ਧੋਖਾ ਦੇ ਦੇਣਾ। ਕਹਿਣ ਦਾ ਭਾਵ ਜਿਹੜੀ ਵੀ ਮਾਰਕੀਟ 'ਚ ਤੁਸੀਂ ਹੈਗੇ ਜੇ, ਪੰਜਾਬ, ਯੂਪੀ, ਹਰਿਆਣਾ, ਮਹਾਰਾਸ਼ਟਰ, ਰਾਜਸਥਾਨ ਤੋਂ ਫਾਰਮਰਾਂ ਦੇ ਫੋਨ ਆਉਂਦੇ ਆ, ਥੋੜੀ ਵੀਡੀਓ ਲੰਮੀ ਵੀ ਬਣੂਗੀ, ਫੋਨ ਆਉਂਦੇ ਆ ਵੀ ਸਾਨੂੰ ਮੱਕੀ ਬਾਰੇ, ਝੋਨੇ ਬਾਰੇ, ਕਣਕ ਬਾਰੇ ਦੱਸੋ। ਮੈਂ ਸਾਰਿਆਂ ਨੂੰ ਕਹਿ ਰਿਹਾ ਵੀ ਤੁਸੀਂ ਦਵਾਈਆਂ ਖਰੀਦਦੇ ਜੇ, ਤੁਸੀਂ ਬੀਜ ਖਰੀਦਦੇ ਜੇ, ਆਥੋਰਾਈਜ਼ ਦੁਕਾਨਦਾਰ ਕੋਲ ਜਾਇਆ ਕਰੋ। ਕਿਸੇ ਦੇ ਘਰ ਪਿਆ ਜੀ ਇਹ ਚਾਰ ਬੋਰੀਆਂ ਡੀਏਪੀ ਮੇਰੀ ਭੂਆ ਵੱਲ ਪਈਆਂ, ਉਹ ਚੁੱਕ ਲਓ, ਨਹੀਂ ਲੈਣੀਆਂ, ਦੁਕਾਨੇ ਜਾਓ। ਆ ਜੀ ਦੋ ਪੈਕਟ ਸਾਡੇ ਬੀਜ ਦੇ ਵਧੇ, ਉਹਨੂੰ ਕਹਿ ਤੂੰ ਆਪਣੇ ਦੁਕਾਨਦਾਰ ਨੂੰ ਵਾਪਸ ਕਰ ਆ ਜਿੱਥੋਂ ਲੈਂਦੇ, ਤੇਰੇ ਨਾਲ ਜਾ ਕੇ ਉੱਥੋਂ ਲੈ ਆਉਣੇ ਆ। ਕੋਸ਼ਿਸ਼ ਕਰੋ ਵੀ ਜੇ ਉਹ ਦੁਕਾਨਦਾਰ ਤੁਹਾਨੂੰ ਬਿੱਲ ਦਿੰਦਾ ਤੇ ਸੌ ਪਰਸੈਂਟ, ਸੌ ਪਰਸੈਂਟ ਪੱਕਾ ਬਿੱਲ ਲੈ ਕੇ ਹੀ ਮਾਲ ਖਰੀਦੋ। ਇਹ ਤੇ ਆ ਪਹਿਲਾ ਹਿੱਸਾ।
ਦੂਜਾ ਹਿੱਸਾ ਵੀ ਆਪਾਂ ਮੱਕੀ ਦਾ ਬੀਜ ਲਾਈਏ ਕਿਹੜਾ। ਕਿਸਾਨ ਦੋਸਤੋ, ਅਗੇਤੇ ਦੇ ਵਿੱਚ ਮੰਨ ਲਓ ਜਨਵਰੀ ਲਾਸਟ ਵੀਕ ਜੇ ਟੈਂਪਰੇਚਰ ਵੀਹ ਇੱਕੀ ਡਿਗਰੀ ਮੇਨਟੇਨ ਕਰ ਜੇ ਤੇ ਤੁਸੀਂ ਥੋੜੀ ਬਹੁਤੀ ਮੱਕੀ ਕੇਰ ਸਕਦੇ। ਚਲੋ ਕੁਛ ਪੱਖ ਪਹਿਲਾਂ ਕਰ ਲੈਨੇ, ਕੁਛ ਹੋਰ ਟੈਂਪਰੇਚਰ ਵੱਧ ਲੈਣ ਦਿਓ, ਫਿਰ ਕਰ ਲਾਂਗੇ। ਅਗੇਤੇ ਦੇ ਵਿੱਚ ਤੁਸੀਂ ਇਕਾਨਵੇਂ ਜ਼ੀਰੋ ਅੱਠ ਤੇ ਬਾਨਵੇਂ ਅਠਤਾਲੀ ਬਾਇਰ ਦਾ ਮਿਲ ਜੇ ਤੇ ਤੁਸੀਂ ਲਾ ਲਿਓ। ਇਹਨਾਂ ਦੋਵਾਂ ਵੈਰਾਈਟੀਆਂ ਦਾ ਝਾੜ ਪਿਛਲੇ ਸਾਲ ਦੇ ਵੀ ਮੇਰੇ ਕੋਲ ਡਾਟੇ ਹੈਗੇ ਆ, ਚੰਗਾ ਵਾ, ਵਧੀਆ ਵੈਰਾਈਟੀਆਂ, ਕੰਪਨੀ ਵੀ ਇਹਨਾਂ ਦੇ ਪਿੱਛੇ ਚੰਗੀ ਆ, ਹਾਈਟ ਵੀ ਠੀਕ ਆ, ਟਾਂਡੇ ਦੀ ਮੋਟਾਈ ਵੀ ਠੀਕ ਆ। ਇਹ ਤੁਹਾਡਾ ਖੇਤ ਦੇ ਵਿੱਚ ਇੱਕ ਸੌ ਸਤਾਈ ਅਠਾਈ ਦਿਨ ਤੋਂ ਲੈ ਕੇ ਇੱਕ ਸੌ ਪੈਂਤੀ ਚਾਲੀ ਦਿਨ ਦੇ ਵਿੱਚ ਇਹ ਵੈਰਾਈਟੀਆਂ ਤੁਹਾਡੇ ਖੇਤ ਦੇ ਵਿੱਚ ਮਚੋਰ ਹੋਣਗੀਆਂ, ਪੱਕਣਗੀਆਂ। ਕਿਸੇ ਵੇਲੇ ਵਢਾਈ ਵੇਲੇ ਜਾ ਕੇ ਕੋਈ ਜ਼ਿਮੀਂਦਾਰ ਕਾਹਲੇ ਪੰਚ ਵਢਾ ਲੈਂਦਾ, ਜਿਹਦਾ ਮੌਇਸਚਰ ਆਉਂਦਾ ਮੰਡੀ ਜਾ ਕੇ ਸਤਾਈ, ਅਠਾਈ, ਉਨੱਤੀ, ਕੋਈ ਜ਼ਿਮੀਂਦਾਰ ਇੱਕੀ, ਬਾਈ, ਤੇਈ ਡਿਗਰੀ ਮੌਇਸਚਰ, ਤੇਈ ਮੌਇਸਚਰ ਦੇ ਵਿੱਚ ਵਢਾਉਂਦਾ ਹੈ ਵੀ ਮੌਇਸਚਰ ਘੱਟ ਆਇਆ, ਉਦੋਂ ਹਫ਼ਤੇ ਦਾ ਫਰਕ ਜ਼ਿਮੀਂਦਾਰ ਆਪਣੀ ਵਢਾਈ 'ਚ ਵੀ ਪਾ ਲੈਂਦੇ ਆ। ਇੱਕ ਆਪਸ਼ਨ ਹੋ ਗਿਆ। ਦੂਸਰਾ ਆਪਸ਼ਨ ਤੁਹਾਡੇ ਕੋਲ ਕੀ ਹੈ ਵੀ ਤੁਸੀਂ Pioneer pesticide, sorry Pioneer seed ਦਾ ਕੋਟੇਵਾ ਦਾ, ਪਾਇਨੀਅਰ ਤੋਂ ਕੋਟੇਵਾ ਹੋ ਗਈ ਸੀ, ਕੋਟੇਵਾ ਦਾ ਅਠਾਰਾਂ ਨੜਿਨਵੇਂ ਮਿਲ ਜੇ, ਅਠਾਰਾਂ ਨੱਬੇ ਮਿਲ ਜੇ, ਇਹਨਾਂ ਦੀ ਤੁਸੀਂ ਪ੍ਰੈਫਰੈਂਸ ਰੱਖਣੀ ਆ। ਅਗੇਤੇ ਦੇ ਵਿੱਚ ਜਨਵਰੀ ਦਾ ਪਹਿਲਾ ਹਫ਼ਤਾ, ਜਨਵਰੀ ਦਾ ਸੌਰੀ ਫਰਵਰੀ ਦਾ ਪਹਿਲਾ ਹਫ਼ਤਾ, ਦਸੰਬਰ ਦਾ ਲਾਸਟ ਵੀਕ ਵੀ ਲਾ ਦੋਗੇ ਤੇ ਇਸ ਮੱਕੀ ਦਾ ਝਾੜ ਬਹੁਤ ਜ਼ਿਆਦਾ। ਪਰ ਇਸ ਮੱਕੀ ਦੇ ਵਿੱਚ ਤੁਹਾਨੂੰ ਬੈਨੀਫਿਟ ਕੀ ਹੋਣਾ ਹੈ ਵੀ ਇਹ ਮੱਕੀ ਪਹਿਲੇ ਦੋਵਾਂ ਹਾਈਬ੍ਰਿਡਾਂ ਦੇ ਨਾਲੋਂ ਅੱਠ ਤੋਂ ਲੈ ਕੇ ਤੇਰਾਂ ਚੌਦਾਂ ਦਿਨ ਦਾ ਫਰਕ ਪਾ ਜਾਂਦੀ ਹੈ, ਪਹਿਲਾਂ ਪੱਕਦਾ ਹੈ। ਅਠਾਰਾਂ ਨੜਿਨਵੇਂ ਤੇ ਅਠਾਰਾਂ ਨੱਬੇ ਲਗਭਗ ਦੋ ਤਿੰਨ ਦਿਨ ਦੇ ਵਿੱਥ ਦੇ ਵਿੱਚ ਹੀ ਇੱਕ ਸੌ ਪੰਦਰਾਂ ਤੋਂ ਲੈ ਕੇ ਇੱਕ ਸੌ ਬਾਈ ਪੱਚੀ ਦਿਨ ਚ ਦੋਵੇਂ ਹਾਈਬ੍ਰਿਡ ਪੱਕ ਕੇ ਤੁਹਾਡੇ ਹੱਥ 'ਚ ਆ ਜਾਂਦੇ ਆ। ਤੇ ਪਿਛਲੇ ਤਿੰਨ ਸਾਲ ਤੋਂ ਇਹ ਦੋਵੇਂ ਹਾਈਬ੍ਰਿਡ ਮਾਰਕੀਟ ਦੇ ਵਿੱਚ ਅਦਰ ਕੰਪੀਟੀਟਰ ਵੈਰਾਈਟੀਆਂ ਨਾਲੋਂ ਪੰਜ ਤੋਂ ਸੱਤ ਅੱਠ ਕੁਇੰਟਲ ਝਾੜ ਵੱਧ ਦੇ ਰਿਹਾ, ਨੋ ਡਾਊਟ। ਇਸ ਵਿਸ਼ੇ ਤੇ ਕਿਸੇ ਨੇ ਡਿਬੇਟ ਕਰਨੀ ਹੋਵੇ ਮੇਰੇ ਕੋਲ ਆ ਜੇ, ਮੈਂ ਪ੍ਰੂਵ ਕਰਕੇ ਦਊਂਗਾ ਵੀ ਸਾਂਝੇ ਪਲਾਟ ਲੱਗੇ ਸੀ ਐਸ ਮੱਕੀ ਦਾ ਚਾਹੇ ਐਸ ਮੱਕੀ ਦਾ, ਪਰ ਆਲ ਓਵਰ ਆ ਵੀ ਚਾਰੇ ਹੀ ਹਾਈਬ੍ਰਿਡ ਚੰਗੇ ਆ ਜ਼ਿਮੀਂਦਾਰ ਲਈ। ਕੋਈ ਤਿੰਨ ਕੁਇੰਟਲ ਘਟ ਗਿਆ, ਕੋਈ ਪੰਜ ਕੁਇੰਟਲ ਵੱਧ ਗਿਆ, ਇੱਕ ਅਲੱਗ ਮੈਟਰ ਆ। ਕੁਰੇ ਵਾਈਜ਼ ਵੀ ਫਰਕ ਪੈ ਜਾਂਦਾ, ਕਿਸੇ ਵੇਲੇ ਸਾਡਾ ਇੱਕ ਕੁਰਾ ਝਾੜ 'ਚ ਤਕੜਾ ਹੁੰਦਾ, ਦੂਜਾ ਕੁਰਾ ਝਾੜ 'ਚ ਮਾੜਾ ਹੁੰਦਾ, ਪਰ ਇਹ ਚਾਰੇ ਬ੍ਰਾਈਡ ਹਾਈਬ੍ਰਿਡ ਤੁਹਾਡੇ ਲਈ ਚੰਗੇ ਆ। ਫਿਰ ਵੀ ਤੁਸੀਂ ਫਸਟ ਪ੍ਰੈਫਰੈਂਸ ਅਠਾਰਾਂ ਨੱਬੇ ਦੀ ਰੱਖਿਓ, ਕਿਉਂਕਿ ਅਠਾਰਾਂ ਨੱਬੇ ਪਿਛਲੇ ਤਿੰਨ ਸਾਲ ਤੋਂ ਮਾਰਕੀਟ ਦੇ ਵਿੱਚ ਵਿਕਣਾ ਸ਼ੁਰੂ ਹੋਇਆ ਤੇ ਜਿਹੜੇ ਫਾਰਮਰਾਂ ਨੇ ਅਠਾਰਾਂ ਨੜਿਨਵੇਂ ਵੀ ਲਾਇਆ, ਅਠਾਰਾਂ ਨੱਬੇ ਵੀ ਲਾਇਆ, ਇਕਾਨਵੇਂ ਜ਼ੀਰੋ ਅੱਠ ਵੀ ਲਾਇਆ, ਬਾਨਵੇਂ ਜ਼ੀਰੋ ਅਠਤਾਲੀ ਵੀ ਲਾਇਆ, ਉਹਨਾਂ ਦੇ ਕਹਿਣ ਅਨੁਸਾਰ ਅਠਾਰਾਂ ਨੱਬੇ ਦਾ ਟਾਂਡਾ ਥੋੜਾ ਜਿਹਾ ਅਠਾਰਾਂ ਨੜਿਨਵੇਂ ਨਾਲੋਂ ਮੋਟਾ ਹੈ, ਮਤਲਬ ਲੌਜ਼ਿੰਗ ਦੀ ਡਿੱਗਣ ਦੀ ਪ੍ਰੋਬਲਮ ਨਹੀਂ ਹੈਗੀ।
ਗ੍ਰੇਨ ਸਾਈਜ਼ ਵੀ ਬੜਾ ਵਧੀਆ ਹੈ ਤੇ ਰੰਗ ਵੀ ਬੜਾ ਵਧੀਆ ਹੈ। ਤੇ ਜੇ ਇਹ ਸਾਂਝੇ ਤੌਰ ਤੇ ਦਸਾਂ ਫਾਰਮਰਾਂ ਨੇ ਦੋਵੇਂ ਚੀਜ਼ਾਂ ਲਾਈਆਂ ਵੀ ਅਠਾਰਾਂ ਨੜਿਨਵੇਂ ਵੀ ਲਾਇਆ, ਅਠਾਰਾਂ ਨੱਬੇ ਵੀ ਲਾਇਆ, ਦਸਾਂ ਦੇ ਵਿੱਚੋਂ ਛੇ ਤੋਂ ਸੱਤ, ਸਾਢੇ ਛੇ ਦੀ ਐਵਰੇਜ ਲਾ ਲਓ, ਫਾਰਮਰ ਕਹਿੰਦੇ ਆ ਵੀ ਨਹੀਂ, ਇਸ ਵਾਰ ਅਸੀਂ ਅਠਾਰਾਂ ਨੱਬੇ ਜ਼ਿਆਦਾ ਲਾਵਾਂਗੇ ਅਠਾਰਾਂ ਨੜਿਨਵੇਂ ਨਾਲੋਂ, ਕਿ ਸਾਨੂੰ ਅਠਾਰਾਂ ਨੱਬੇ ਦੇ ਵਿੱਚ ਦੋ ਢਾਈ ਕੁਇੰਟਲ ਝਾੜ ਦਾ ਵੀ ਫਰਕ ਨਜ਼ਰ ਆਇਆ, ਰੰਗ ਵੀ ਸੋਹਣਾ, ਟਾਂਡਾ ਵੀ ਮੋਟਾ। ਸੋ ਅਠਾਰਾਂ ਨੱਬੇ ਦੀ ਪਹਿਲ ਰੱਖਿਓ, ਅਠਾਰਾਂ ਨੜਿਨਵੇਂ ਦੀ ਪਹਿਲ ਰੱਖਿਓ। ਜੇ ਤੁਸੀਂ ਬਹੁਤ ਗੇਤਾ ਲਾਉਣਾ ਤੇ ਇਕਾਨਵੇਂ ਜ਼ੀਰੋ ਅੱਠ ਵੀ ਲਾ ਸਕਦੇ ਜੇ, ਚੰਗਾ ਹਾਈਬ੍ਰਿਡ ਆ, ਵਧੀਆ ਝਾੜ ਆ। ਮੇਰੇ ਕੋਲ ਉਹਦੇ ਵੀ ਬੜੇ ਪੋਜ਼ਿਟਿਵ ਡਾਟੇ ਹੈਗੇ ਆ, ਮੈਂ ਸ਼ੇਅਰ ਨਹੀਂ ਕਰ ਸਕਦਾ ਕਿਉਂਕਿ ਸਾਰੇ ਉੱਥੋਂ ਤੱਕ ਪਹੁੰਚ ਨਹੀਂ ਸਕਦੇ ਇਹਨਾਂ ਡਾਟਿਆਂ ਤਾਈਂ। ਫਿਰ ਵੀ ਕਿਸਾਨ ਦੋਸਤੋ, ਇਹ ਚਾਰੇ ਹਾਈਬ੍ਰਿਡ ਤੁਹਾਡੇ ਲਈ ਬੈਨੀਫਿਟ ਵਾਲੇ ਸਾਬਤ ਹੋਣਗੇ। ਫਿਰ ਵੀ ਰੇਸ਼ੋ ਦੇ ਤੌਰ ਤੇ ਮੈਂ ਅਠਾਰਾਂ ਨੱਬੇ ਤੇ ਅਠਾਰਾਂ ਨੜਿਨਵੇਂ ਨੂੰ ਅੱਜ ਬਰਾਬਰ ਹੀ ਰੱਖਾਂਗਾ, ਪਰ ਇਸ ਸਾਲ ਅਠਾਰਾਂ ਨੱਬੇ ਅਠਾਰਾਂ ਨੜਿਨਵੇਂ ਨੂੰ ਅੱਗੇ ਚੱਲ ਜਾਏਗਾ, ਇਹ ਮੈਂ ਦਾਅਵਾ ਨਹੀਂ ਕਰਦਾ, ਕਿਉਂਕਿ ਮੇਰੇ ਕੋਲ ਪਿਛਲੇ ਤਿੰਨ ਸਾਲ ਦੀਆਂ ਰਿਸਰਚ ਰਿਪੋਰਟਾਂ ਹੈਗੀਆਂ ਪਈਆਂ। ਮੇਰਾ ਸਟਾਫ ਖੇਤਾਂ ਦੇ ਵਿੱਚ ਜਾ ਕੇ ਡਾਟੇ ਕਲੈਕਟ ਕਰਦਾ ਰਹਿੰਦਾ ਹੈ, ਜ਼ਿਮੀਂਦਾਰਾਂ ਨਾਲ ਮਿਲ ਕੇ ਬਹਿ ਕੇ ਸਾਰੀਆਂ ਚੀਜ਼ਾਂ ਐਨਾਲਿਸਿਸ ਹੁੰਦੀਆਂ ਵੀ ਤੁਹਾਨੂੰ ਕਿਹੜਾ ਹਾਈਬ੍ਰਿਡ ਚੰਗਾ ਲੱਗਾ। ਸੋ ਅਠਾਰਾਂ ਨੱਬੇ ਕੋਸ਼ਿਸ਼ ਕਰਿਓ ਵੀ ਘੱਟ ਸੋ ਘੱਟ, ਜੇ ਜ਼ਿਆਦਾ ਨਹੀਂ ਤੇ ਅੱਧੋ ਅੱਧੀ ਤੇ ਅਠਾਰਾਂ ਬਰਾਬਰ ਦੇ, ਅਠਾਰਾਂ ਨੜਿਨਵੇਂ ਦੇ ਬਰਾਬਰ ਜ਼ਰੂਰ ਲਾਓ। ਫਾਰ ਐਗਜ਼ਾਮਪਲ ਹੋ ਜਾਂਦਾ ਵੀ ਤੁਹਾਨੂੰ ਇਹ ਚਾਰੇ ਹਾਈਬ੍ਰਿਡ ਮਾਰਕੀਟ 'ਚ ਸ਼ਾਰਟ ਆ ਤੇ ਹਾਈਬ੍ਰਿਡ ਤੁਹਾਨੂੰ ਹੋਰ ਨਹੀਂ ਮਿਲਦਾ, ਤੁਸੀਂ ਪਾਇਨੀਅਰ ਦੀ ਇੱਕ ਮੱਕੀ ਆਉਂਦੀ ਹੈ ਅਠਾਰਾਂ ਚੁਤਾਲੀ, ਥੋੜਾ ਇਹਨਾਂ ਨਾਲੋਂ ਪੁਰਾਣਾ ਹਾਈਬ੍ਰਿਡ ਆ, ਸਾਈਲੇਜ ਦੇ ਵਿੱਚ ਫਾਰਮਰ ਇਹਨੂੰ ਬਹੁਤ ਵੱਡੇ ਲੈਵਲ ਤੇ ਲਾਉਂਦਾ, ਪਰ ਪਿਛਲੇ ਸਾਲ ਹੀਟ ਵੇਵ ਦੇ ਬਾਵਜੂਦ ਵੀ ਮੇਰੇ ਕੋਲ ਘੱਟ ਸੋ ਘੱਟ ਛੇ ਸੱਤ ਫਾਰਮਰਾਂ ਦੇ ਡਾਟੇ ਹੈਗੇ ਆ ਜਿਨ੍ਹਾਂ ਦੀ ਮੰਡੀ ਦੇ ਵਿੱਚ ਭਾਅ ਰਿਹਾ ਵਾ ਦੋ ਹਜ਼ਾਰ ਤੋਂ ਸਾਢੇ ਇੱਕੀ ਸੌ ਦੇ ਵਿੱਚ ਤੇ ਇਕਵੰਜਾ ਕੁਇੰਟਲ ਤੋਂ ਸਾਢੇ ਚੁਰੰਜਾ ਕੁਇੰਟਲ ਸੁੱਕੇ ਦਾਣੇ ਦਾ ਝਾੜ। ਅਠਾਰਾਂ ਚੁਤਾਲੀ ਦੇ ਡਾਟੇ ਵੀ ਮੇਰੇ ਕੋਲ ਹੈਗਾ। ਕਿਸੇ ਨੂੰ ਡਾਊਟ ਹੋਵੇ ਮੇਰੇ ਕੋਲ ਆ ਜੇ, ਮੈਂ ਇਹ ਡਾਊਟ ਕਲੀਅਰ ਕਰਾ ਦੂੰਗਾ। ਫਾਰਮਰੋ, ਜ਼ੋਰ ਰੱਖਣਾ ਤੁਸੀਂ ਇਹਨਾਂ ਪੰਜਾਂ ਪ੍ਰੋਡਕਟਾਂ ਤੇ, ਫਸਟ ਪ੍ਰੈਫਰੈਂਸ ਰੱਖਣੀ ਆ ਅਠਾਰਾਂ ਨੜਿਨਵੇਂ ਦੀ, ਅਠਾਰਾਂ ਨੱਬੇ ਦੀ, ਉਸ ਤੋਂ ਬਾਅਦ ਇਕਾਨਵੇਂ ਜ਼ੀਰੋ ਅੱਠ ਦੀ, ਬਾਨਵੇਂ ਅਠਤਾਲੀ ਦੀ। ਅਠਾਰਾਂ ਚੁਤਾਲੀ ਸਾਈਲੇਜ ਦੇ ਵਿੱਚ ਬੈਸਟ ਹੈ। ਜੇ ਤੁਸੀਂ ਗ੍ਰੇਨ ਚ ਲਾਉਣੀ ਹੋਵੇ ਤੇ ਗ੍ਰੇਨ 'ਚ ਵੀ ਇਹਨੂੰ ਲਾ ਲਿਓ, ਤੁਹਾਨੂੰ ਨਿਰਾਸ਼ ਨਹੀਂ ਕਰੇਗੀ। ਇਹ ਤੋਂ ਪਹਿਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਜਿਹੜਾ ਮੱਕੀ ਲਾਉਣੀ ਆ ਉਹਦੇ ਵਿੱਚ ਖੇਤ ਦੇ ਵਿੱਚ ਕੀ ਕੀ ਪਾਉਣਾ। ਬਾਇਓਲੋਜੀਕਲੀ ਮਲਟੀ ਮਾਈਕਰੋ ਨਿਊਟ੍ਰੀਐਂਟ ਦੀ ਭਰਮਾਰ ਰੱਖੋਗੇ ਤੇ ਹੀ ਤੁਹਾਡਾ ਝਾੜ ਜ਼ਿਆਦਾ ਆਉਣਾ, ਕਿਉਂਕਿ ਤੁਹਾਡੀ ਸੋਇਲ ਤਕੜੀ ਹੋਵੇ। ਬਾਇਓਲੋਜੀਕਲ ਪ੍ਰੋਡਕਟ ਪਾਇਓ, ਸਲਫਰ ਪਾਇਓ, ਜ਼ਿੰਕ ਪਾਇਓ, ਪੋਟਾਸ਼ ਪਾਇਓ, ਤੁਹਾਡੇ ਝਾੜ ਵੀ ਵਧੀਆ ਆਉਣਗੇ। ਇੱਕ ਕਿਸਾਨ ਵੀਰਾਂ ਦਾ ਕੁਐਸਚਨ ਹੁੰਦਾ ਹੈ ਵੀ ਆਪਾਂ ਇਹਦੀ ਖੇਲ ਤੋਂ ਖੇਲ ਕਿੰਨੀ ਰੱਖੀਏ ਜਾਂ ਪਰੜੇ ਤੋਂ ਪਰੜਾ ਕਿੰਨਾ ਰੱਖੀਏ, ਦਾਣੇ ਤੋਂ ਦਾਣਾ ਕਿੰਨਾ। ਆਪਾਂ ਸਿੰਪਲ ਭਾਸ਼ਾ ਚੌਵੀ ਬਾਏ ਸੱਤ ਤੇ ਪਿਛਲੇ ਸਾਲ ਮੱਕੀ ਕਿਰੀ ਸੀ, ਉਸ ਤੋਂ ਪਹਿਲਾਂ ਛੱਬੀ ਬਾਏ ਅੱਠ ਤੇ ਨੌਂ ਤੇ ਵੀ ਲੋਕ ਕੇਰਦੇ ਸੀ। ਸੀਡ ਰੇਟ ਜਿਹੜਾ ਤੁਹਾਡਾ ਵਾ ਸਾਢੇ ਅੱਠ ਕਿਲੋ ਤੋਂ ਸਾਢੇ ਨੌਂ ਕਿਲੋ ਦੇ ਵਿੱਚ ਵਿੱਚ ਰਹਿਣਾ ਚਾਹੀਦਾ ਜੇ ਤੁਸੀਂ ਝਾੜ ਲੈਣਾ। ਕਿਸਾਨ ਦੋਸਤੋ, ਮੱਕੀ ਇੱਕ ਇਹੋ ਜਿਹਾ ਪ੍ਰੋਡਕਟ ਹੈ, ਕਿਉਂਕਿ ਪੈਂਹਠ ਸਾਢੇ ਪੈਂਹਠ ਕੁਇੰਟਲ ਤੱਕ ਦੇ ਮੇਰੇ ਕੋਲ ਇਹਨਾਂ ਹਾਈਬ੍ਰਿਡਾਂ ਦੇ ਸੁੱਕੇ ਗ੍ਰੇਨ ਦੇ ਡਾਟੇ ਹੈਗੇ ਆ, ਪਰ ਮੈਂ ਸੋਚਦਾ ਵੀ ਜੇ ਮੇਰਾ ਫਾਰਮਰ ਹੋਰ ਜ਼ਿਆਦਾ ਐਫਰਟਸ ਕਰੇ, ਜ਼ਿਆਦੀ ਮਿਹਨਤ ਕਰੇ, ਤੇ ਇਹ ਸੁੱਕਾ ਗ੍ਰੇਨ ਸੱਤਰ ਕੁਇੰਟਲ ਤੋਂ ਬਾਹਰ ਵੀ ਜਾ ਸਕਦਾ। ਗਿੱਲੇ ਦੇ ਵਿੱਚ ਮੇਰੇ ਕੋਲ ਪਚਾਸੀ, ਸਤਾਸੀ, ਸਾਢੇ ਅਠਾਸੀ ਕੁਇੰਟਲ ਤੱਕ ਦੇ ਵੀ ਡਾਟੇ ਹੈਗੇ ਆ, ਮੈਂ ਤੁਹਾਡੇ ਨਾਲ ਸ਼ੇਅਰ ਕਰ ਸਕਦਾ। ਇਹਨੂੰ ਪੋਜ਼ਿਟਿਵਲੀ ਲਿਓ, ਕਈ ਬੰਦੇ ਇਹਨੂੰ ਚੀਜ਼ਾਂ ਨੂੰ ਨੈਗੇਟਿਵ ਲੈਂਦੇ ਆ। ਮੈਂ ਇੱਕ ਪੁਰਾਣੀ ਵੀਡੀਓ 'ਚ ਵੀ ਕਹਾਵਤ ਦੱਸੀ ਸੀ, ਅੱਜ ਫਿਰ ਆਪਾਂ ਉਹ 'ਤੇ ਗੱਲ ਕਰਦੇ ਹਾਂ ਵੀ ਜਿਹੜੇ ਮੂੰਹ ਤੋਂ ਲਫ਼ਜ਼ ਕਹੇ ਹੁੰਦੇ ਆ ਨਾ, ਉਹਨੂੰ ਵਾਤਾਵਰਨ ਸੁਣਦਾ ਤੇ ਪਰਮੇਸ਼ਰ ਵੀ ਸੁਣਦਾ। ਤੇ ਜੇ ਤੁਸੀਂ ਪੋਜ਼ਿਟਿਵ ਬੋਲੋਗੇ ਤੇ ਪੋਜ਼ਿਟਿਵ ਤਰੰਗਾਂ ਹੀ ਤੁਹਾਡੇ ਕੋਲ ਪਹੁੰਚਣੀਆਂ। ਗੁਰੂ ਨਾਨਕ ਸਾਹਿਬ ਗੁਰਬਾਣੀ 'ਚ ਕਹਿੰਦੇ ਆ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਮੂੰਹ ਦਾ ਬੋਲਿਆ ਸੱਚ ਹੋ ਜਾਂਦਾ। ਇਹਨੂੰ ਹਿੰਦੂ ਪੰਡਤ ਵੀਰ ਕਹਿੰਦੇ ਸੀ, ਗਿਆਨੀ ਲੋਕ ਕਹਿੰਦੇ ਸੀ ਵੀ ਜਜਮਾਨ ਸ਼ੁਭ ਸ਼ੁਭ ਬੋਲ। ਅੰਗਰੇਜ਼ ਕਹਿੰਦੇ ਆ ਪਾਵਰ ਆਫ ਸਪੋਕਿੰਗ ਵਰਡ। ਮੂੰਹ ਦੇ ਵਿੱਚੋਂ ਹਮੇਸ਼ਾ ਪੋਜ਼ਿਟਿਵ ਬੋਲਿਆ ਕਰੋ, ਜ਼ਿਆਦਾ ਮੰਗਿਆ ਕਰੋ ਪਰਮੇਸ਼ਰ ਕੋਲੋਂ ਤੇ ਜ਼ਿਆਦਾ ਦੀ ਚਾਹਤ ਰੱਖ ਕੇ ਹੀ ਅੱਗੇ ਵਧਿਆ ਕਰੋ। ਸੈਟਿਸਫੈਕਸ਼ਨ ਜਿਹੜੀ ਹੁੰਦੀ, ਸੈਟਿਸਫੈਕਸ਼ਨ ਵੀ ਨਹੀਂ ਠੀਕ ਹੈ, ਉਹ ਇੱਕ ਹਿਸਾਬ ਨਾਲ ਸਪੀਡ ਬ੍ਰੇਕਰ ਹੋ ਜਾਂਦਾ। ਸਪੀਡ ਬ੍ਰੇਕਰ ਹੋ ਜਾਂਦਾ ਵੀ ਨਹੀਂ ਠੀਕ ਹੈ, ਜੋ ਕੁਛ ਨਿਕਲ ਰਿਹਾ ਵਧੀਆ। ਨਹੀਂ ਕਿਸਾਨ ਦੋਸਤੋ, ਖੇਤੀ ਦੇ ਮਿਆਰ ਨੂੰ ਉੱਚਾ ਰੱਖੋ, ਕੋਸ਼ਿਸ਼ ਕਰਿਓ ਨਿਊਟ੍ਰੀਸ਼ਨ ਜ਼ਿਆਦਾ ਦਿਓ, ਜ਼ਹਿਰਾਂ ਘੱਟ ਪਾਓ, ਫਰਟੀਲਾਈਜ਼ਰ ਘੱਟ ਪਾਓ, ਬਾਇਓਲੋਜੀਕਲ ਪ੍ਰੋਡਕਟਾਂ 'ਤੇ ਜ਼ਿਆਦਾ ਧਿਆਨ ਰੱਖੋ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਉਸੇ ਕੰਟਰੀ ਦੀ, ਉਸੇ ਪ੍ਰਦੇਸ਼ ਦੀ, ਉਸੇ ਫਾਰਮਰ ਦੀਆਂ ਚੀਜ਼ਾਂ ਵਿਕਣੀਆਂ ਜੇ ਜਿਹਦੀਆਂ ਵਸਤੂਆਂ ਦੇ ਵਿੱਚ ਘੱਟ ਤੋਂ ਘੱਟ ਜ਼ਹਿਰ ਦੀ ਮਾਤਰਾ ਹੋਏਗੀ। ਚਲੋ ਇਹ ਵੀ ਦੱਸ ਦਿੰਦਾ, ਜਿਹੜਾ ਦਵਾਈ ਦੇ ਨਾਲ ਵਰਕਾ ਹੁੰਦਾ, ਉਸ ਵਰਕੇ ਤੇ ਇੱਕ P H P H I ਲਿਖੀ ਹੁੰਦੀ ਆ ਵੀ ਐਸ ਜ਼ਹਿਰ ਨੇ ਕਿੰਨੇ ਦਿਨ ਤੁਹਾਡੇ ਬੂਟੇ 'ਚ ਰਹਿਣਾ ਤੇ ਜਾਂ ਇਹਨੂੰ ਦੋਹਰੇ ਕਿੰਨੇ ਦਿਨਾਂ ਬਾਅਦ ਕਰ ਸਕਦੇ ਜੇ, ਕਿੰਨੇ ਦਿਨਾਂ ਬਾਅਦ ਤੁਹਾਡੇ ਪਲਾਂਟ 'ਚੋਂ, ਗ੍ਰੇਨ 'ਚੋਂ ਬਾਹਰ ਹੋ ਜਾਣਾ। ਸੋ ਕਿਸਾਨ ਦੋਸਤੋ, ਖੇਤੀ ਨਾਲ ਸੰਬੰਧਿਤ ਤੁਹਾਡਾ ਕੋਈ ਵੀ ਸਵਾਲ ਹੋਵੇ, ਮੇਰਾ ਨੰਬਰ ਬਾਨਵੇਂ ਇੱਕ ਸੌ ਸੱਠ ਨੜਿਨਵੇਂ ਇੱਕ ਅਠਾਸੀ ਤੇ ਤੁਸੀਂ ਮੇਰੇ ਨਾਲ ਸੰਪਰਕ ਕਰਕੇ ਖੇਤੀਬਾੜੀ ਸੰਬੰਧੀ ਜਾਣਕਾਰੀ ਲੈ ਸਕਦੇ ਜੀ। ਮੇਰਾ ਚੈਨਲ Bal Kheti Chhajjalwaddi ਤੁਹਾਡੇ ਤੱਕ ਇਹ ਵੀਡੀਓ ਪਹੁੰਚਾ ਰਿਹਾ। ਜੇ ਤੁਹਾਨੂੰ ਇਹ ਮੇਰੀਆਂ ਵੀਡੀਓ ਚੰਗੀਆਂ ਲੱਗਦੀਆਂ ਤੇ ਆਪਣੇ ਭੈਣ ਭਰਾਵਾਂ ਸ਼ੇਅਰ ਕਰੋ, ਕਮੈਂਟ ਜ਼ਰੂਰ ਪਾਇਆ ਕਰੋ। ਮੇਰੀਆਂ ਗੱਲਾਂ ਚੰਗੀਆਂ ਲੱਗਣ ਚੰਗੀਆਂ ਦਾ ਪਾਇਆ ਕਰੋ, ਮਾੜੀਆਂ ਲੱਗਣ ਤੇ ਮਾੜੀਆਂ ਦਾ ਪਾਇਆ ਕਰੋ। ਮੈਂ ਕੋਸ਼ਿਸ਼ ਕਰੂੰਗਾ ਵੀ ਤੁਹਾਡੀਆਂ ਦੱਸੀਆਂ ਗਲਤੀਆਂ ਨੂੰ ਸੁਧਾਰ ਕੇ ਫਿਰ ਤੋਂ ਤੁਹਾਡੇ ਸਾਹਮਣੇ ਵਧੀਆ ਚੀਜ਼ਾਂ ਲੈ ਕੇ ਪੇਸ਼ ਹੋਵਾਂ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।